ਕਿ ਉਹ ਕਹਿੰਦੇ ਕਿਉਂਕਿ ਅਸੀਂ ਇਹਨਾਂ ਦੀ ਮਦਦ ਕਰਦੇ ਰਹੇ ਸੀ, ਅਸੀਂ ਇਹਨਾਂ ਦੀ 2009 ਚ ਵੀ ਕੀਤੀ ਜੀ, 12 ਚ ਵੀ ਕੀਤੀ ਜੀ, 14 ਚ ਵੀ ਕੀਤੀ। ਔਰ ਸ਼੍ਰੋਮਣੀ ਅਕਾਲੀ ਦਲ ਹੈ, ਜਦ ਤੱਕ ਉਹਦੀ ਸਰਕਾਰ ਰਹੀ ਤੇ ਪੰਜਾਬ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਡੇਰਾ ਜਿਹੜਾ ਆ ਉਹ ਸਰਸੇ ਵਾਲੇ ਦਾ ਚੱਲਣ ਨਹੀਂ ਦਿੱਤਾ, ਖੁੱਲਣ ਨਹੀਂ ਦਿੱਤਾ, ਕਿਸੇ ਤਰ੍ਹਾਂ ਦਾ ਉਹਦਾ ਸਤਸੰਗ ਨਹੀਂ ਹੋਣ ਦਿੱਤਾ। ਜਿਹੜਾ Pardeep Kaler ਹੈ, ਜਿਹੜਾ ਬੇਅਦਬੀ ਦੇ ਕੇਸਾਂ ਦਾ ਮੁੱਖ ਦੋਸ਼ੀ ਹੈ, ਇਹਦੇ 164 ਦੇ ਬਿਆਨ ਅਦਾਲਤ ਵਿੱਚ ਦਰਜ ਨੇ। ਉਹ ਸਰਸੇ ਵਾਲੇ ਦੀ ਚੇਲੀ, ਗੁਫਾ ਵਾਲੀ ਸੇਵਾ ਕਰਨ ਵਾਲੀ, ਹਾਂਜੀ, ਉਹ ਜਨਾਨੀ ਆਉਂਦੀ ਹੈ ਖੱਚ, ਉਹ ਕਹਿੰਦੀ ਹੈ ਜੀ ਪੋਸ਼ਾਕ ਜਿਹੜੀ ਹੈ 2007 ਚ ਜਿਹੜੀ ਸਲਾਬਤਪੁਰੇ ਡੇਰੇ 'ਚ ਪਾਈ ਸੀ Ram Rahim ਨੇ, ਉਹ ਸੁਖਬੀਰ ਸਿੰਘ ਬਾਦਲ ਨੇ ਭੇਜੀ ਸੀ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਡੇਰਾ ਮੁਖੀ Ram Rahim ਨੂੰ ਦਿੱਤੀ ਗਈ ਮੁਆਫੀ ਦਾ ਮਾਮਲਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ ਤੇ Pardeep Kaler ਦੇ ਬਿਆਨਾਂ ਨੇ ਸਿਆਸਤ ਨੂੰ ਹੋਰ ਵੀ ਭਖਾ ਦਿੱਤਾ ਹੈ। ਇਹਨਾਂ ਸਾਰੇ ਬਿਆਨਾਂ ਦੇ ਉੱਤੇ ਤੇ ਇਸ ਮਾਮਲੇ ਦੇ ਉੱਤੇ Virsa Singh Valtoha ਹੋਰਾਂ ਨੇ ਆਪਣਾ ਪ੍ਰਤੀਕਰਮ ਦਿੱਤਾ ਹੈ ਤੇ ਉਹਨਾਂ ਨੇ ਇਸ ਬਿਆਨ ਨੂੰ ਪੂਰਾ ਸਕ੍ਰਿਪਟਡ ਕਰਾਰ ਦਿੱਤਾ ਹੈ।
ਇੱਕ ਲਿਖੀ ਹੋਈ ਸਕ੍ਰਿਪਟ ਦੇ ਮੁਤਾਬਕ, ਇੱਕ ਲਿਖੇ ਹੋਏ ਡਰਾਮੇ ਦੇ ਮੁਤਾਬਕ, ਇੱਕ ਲਿਖੀ ਹੋਈ ਵਾਰਤਕ ਦੇ ਮੁਤਾਬਕ ਵੀ ਸਵਾਲ ਕਿਹੜਾ ਹੋਊ, ਅੱਗੋਂ ਜਵਾਬ ਕਿਹੜਾ ਹੋਊ, ਹਾਂਜੀ, ਉਹ ਜਿਹੜਾ ਸਾਰਾ ਕੁਝ ਮੈਨੇਜ ਸੀ ਪਹਿਲੋਂ ਹੀ। ਤੇ ਉਹਦੇ ਵਿੱਚ ਜਿਸ ਤਰ੍ਹਾਂ ਦੇ ਉਹਨੇ ਸਵਾਲ ਹੋਏ, ਜਿਸ ਤਰ੍ਹਾਂ ਦੇ ਉਹਨੇ ਜਵਾਬ ਦਿੱਤੇ, ਉਹਨੇ ਇਹ ਸ਼ੋਅ ਕੀਤਾ ਕਿ ਜਿਹੜੀ ਮਾਫੀ ਵਾਲੀ ਗੱਲ ਹੈ ਸਰਸੇ ਸਾਧ ਵਾਲੀ, ਇਹ 2015 'ਚ ਸ਼ੁਰੂ ਹੋਈ, ਜਦੋਂ MSG 2 film ਸੀ, ਉਹਨੂੰ ਰਿਲੀਜ਼ ਕਰਾਉਣ ਵਾਸਤੇ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਕੋਲੇ ਗਏ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਜੀ ਸਾਡੀ ਇਹ ਫਿਲਮ ਰਿਲੀਜ਼ ਕਰਾ ਦਿਓ। ਤੇ ਉਹਨਾਂ ਨੇ ਕਿਹਾ ਕਿ ਮਾਫੀ ਮੰਗੋ ਪਹਿਲੋਂ, ਫਿਰ ਉਹਨਾਂ ਕਿਹਾ ਕਿ ਅਰਜੀ ਲਿਖੋ। ਹੁਣ ਮੋਟੀ ਜਿਹੀ ਗੱਲ ਹੈ ਕਿ ਉਹ ਕਹਿੰਦੇ ਕਿਉਂਕਿ ਅਸੀਂ ਇਹਨਾਂ ਦੀ ਮਦਦ ਕਰਦੇ ਰਹੇ ਸੀ, ਅਸੀਂ ਇਹਨਾਂ ਦੀ 2009 ਚ ਵੀ ਕੀਤੀ ਜੀ, 12 ਚ ਵੀ ਕੀਤੀ ਜੀ, 14 ਚ ਵੀ ਕੀਤੀ ਜੀ, ਹਾਂਜੀ। ਤੇ ਮੈਂ ਉਹਨੂੰ ਪੁੱਛਣਾ ਚਾਹੁੰਦਾ, ਜੇ 9 ਚ ਵੀ ਕੀਤੀ, 12 ਚ ਵੀ ਕੀਤੀ, 14 ਚ ਵੀ ਕੀਤੀ, ਤੇ ਫਿਰ ਤੁਹਾਡੀ MSG 1 ਕਿਉਂ ਰੋਕੀ?
ਫਿਰ MSG 1 ਕਿਉਂ ਤੁਹਾਡੀ ਰਿਲੀਜ਼ ਹੋਈ? ਕਿਉਂਕਿ ਤੁਸੀਂ ਸਿੱਖ ਵਿਰੋਧੀ ਸੀ। ਔਰ ਸ਼੍ਰੋਮਣੀ ਅਕਾਲੀ ਦਲ ਹੈ, ਜਦ ਤੱਕ ਉਹਦੀ ਸਰਕਾਰ ਰਹੀ ਤੇ ਪੰਜਾਬ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਡੇਰਾ ਜਿਹੜਾ ਆ ਉਹ ਸਰਸੇ ਵਾਲੇ ਦਾ ਚੱਲਣ ਨਹੀਂ ਦਿੱਤਾ, ਖੁੱਲਣ ਨਹੀਂ ਦਿੱਤਾ, ਕਿਸੇ ਤਰ੍ਹਾਂ ਦਾ ਉਹਦਾ ਸਤਸੰਗ ਨਹੀਂ ਹੋਣ ਦਿੱਤਾ। ਇਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ। ਔਰ ਮੈਂ ਇਹਦੇ ਉੱਤੇ ਵੀ ਸਬੂਤਾਂ ਸਮੇਤ ਤੁਹਾਡੇ ਸਾਹਮਣੇ ਤੱਥ ਰੱਖੂੰਗਾ ਕਿ ਜਿਹੜੀ ਉਹ ਮਾਫੀ ਵਾਲੀ ਚਿੱਠੀ ਹੈ ਕਿੱਥੇ ਲਿਖੀ ਗਈ, ਕਿਹਨੇ ਲਿਖੀ ਔਰ ਕੌਣ ਸ਼੍ਰੀ ਅਕਾਲ ਤਖਤ ਸਾਹਿਬ ਤੇ ਲੈ ਕੇ ਆਇਆ, ਕਿਸ ਕਿਸ ਰੂਪ 'ਚ ਉਹਦੇ ਉੱਤੇ ਡਿਸਕਸ਼ਨ ਹੋਈ ਤੇ ਅਖੀਰ ਤੇ ਜਿਹੜਾ ਗਿਆਨੀ ਗੁਰਬਚਨ ਸਿੰਘ ਤੇ ਬਾਕੀ ਸਿੰਘ ਸਾਹਿਬਾਨ ਨੇ ਹੁਕਮਨਾਮਾ ਜਾਰੀ ਕੀਤਾ ਤੇ ਜਿਹੜਾ ਸਿੱਖ ਭਾਵਨਾਵਾਂ ਨੂੰ, ਰੋਸ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਨੂੰ ਵਾਪਸ ਲੈਣਾ ਪਿਆ। ਇਹ ਸਾਰੇ ਜਿਹੜੇ ਤੱਥ ਨੇ ਇਹ ਸਬੂਤਾਂ ਸਮੇਤ ਮੈਂ ਤੁਹਾਡੇ ਸਾਹਮਣੇ ਰੱਖੂੰਗਾ। ਇੱਕ ਮੈਂ ਇੱਥੇ ਇਹ ਵੀ ਬੇਨਤੀ ਕਰਦਾ ਕਿ ਜਿਹੜਾ Pardeep Kaler ਹੈ, ਜਿਹੜਾ ਬੇਅਦਬੀ ਦੇ ਕੇਸਾਂ ਦਾ ਮੁੱਖ ਦੋਸ਼ੀ ਹੈ, ਇਹਦੇ 164 ਦੇ ਬਿਆਨ ਵੀ ਅਦਾਲਤ ਵਿੱਚ ਦਰਜ ਨੇ। ਇਹ SIT ਕੋਲੇ ਵੀ ਇਹ ਰਿਮਾਂਡ ਤੇ ਰਿਹਾ ਹੈ, ਜਿਹੜੀ SPS Parmar ਵਾਲੀ ਹੈ, ਉਹਨਾਂ ਨੇ ਇਨਵੈਸਟੀਗੇਸ਼ਨ ਵੀ ਕੀਤੀ ਹੈ, ਜਿਹੜੇ ਬੇਅਦਬੀ ਦੇ ਕੇਸਾਂ ਦੀ ਜਿਹੜੀ SIT ਬਣੀ ਹੈ। ਪਹਿਲੀ ਤੇ ਗੱਲ ਦੱਸ ਦੇਣ ਕਿ ਜੇ ਇਹਦੇ ਕੋਲੇ ਅਜਿਹੇ ਤੱਥ ਸੀ ਜਿਹੜੇ ਕਿ ਬੜੇ ਗੰਭੀਰ ਹੈ, ਇਹਨੇ ਉੱਥੇ SIT ਦੇ ਸਾਹਮਣੇ ਉਹਨਾਂ ਦਾ ਇਜ਼ਹਾਰ ਕੀਤਾ, ਉਹਨਾਂ ਦਾ ਪ੍ਰਗਟਾਵਾ ਕੀਤਾ, ਉਸ ਇਨਵੈਸਟੀਗੇਸ਼ਨ ਦਾ ਹਿੱਸਾ ਬਣਾਇਆ। ਦੂਜੀ ਗੱਲ ਜਿਹੜੀ ਹੈ, 164 ਦੇ ਬਿਆਨ ਜਿਹੜੇ ਹੈ, ਜਿਹੜੇ ਕਿ ਇਹਨੇ ਆਪਦੀ ਜ਼ਿੰਦਗੀ ਦਾ ਜੋ ਵੀ ਇਸ ਮੁਤਲਕ ਸੱਚ ਸੀਗਾ ਉਹ ਅਦਾਲਤਾਂ ਦੇ ਸਾਹਮਣੇ ਰੱਖਿਆ। 164 ਦੇ ਬਿਆਨਾਂ ਦੇ ਵਿੱਚ ਅਜਿਹਾ ਇਹਨੇ ਪ੍ਰਗਟਾਵਾ ਕਿਉਂ ਨਹੀਂ ਕੀਤਾ? ਅੱਜ ਹੀ ਕਿਉਂ ਅਜਿਹੀਆਂ ਕਹਾਣੀਆਂ ਸ਼ੁਰੂ ਹੋ ਗਈਆਂ ਨੇ? ਇੱਕ ਮਿੱਥੇ ਹੋਏ ਏਜੰਡੇ ਦੇ ਮੁਤਾਬਕ ਪ੍ਰੋਪਗੈਂਡਾ ਜਿਹੜਾ ਆ ਕੀਤਾ ਜਾ ਰਿਹਾ, ਜਿਹਨੂੰ ਰੂਪ ਦੇਣ ਵਾਸਤੇ, ਅੱਗੇ ਵਧਾਉਣ ਵਾਸਤੇ ਸਾਡੇ ਕੁਝ ਪੱਤਰਕਾਰ ਜਿਹੜੇ ਭਾਈਚਾਰਾ ਆ, ਹਾਂਜੀ, ਪੱਤਰਕਾਰ ਵੀਰ ਜਿਹੜੇ ਅੱਗੇ ਆਏ ਨੇ, ਹਾਂਜੀ, ਉਹ ਜਿਹੜਾ ਆ ਉਹ ਸ਼ਰੇਆਮ ਜਿਹੜਾ ਆ ਉਸ ਕੂੜ ਦੇ ਪ੍ਰਚਾਰ ਦੇ ਏਜੰਡੇ ਦਾ ਹਿੱਸਾ ਬਣ ਕੇ ਜਿਹੜੇ ਭਾਰਤੀ ਜਨਤਾ ਪਾਰਟੀ ਤੇ ਆਮ ਆਦਮੀ ਪਾਰਟੀ ਦੇ ਸਰਕਾਰ ਹੈ ਉਹਨਾਂ ਦੇ ਇਸ਼ਾਰੇ ਤੇ ਜਿਹੜਾ ਆ ਉਹਨੂੰ ਅੱਗੇ ਵਧਾ ਰਹੇ ਨੇ।
ਹੁਣ ਮੈਂ ਇੱਕ ਬੇਨਤੀ ਕਰੂੰਗਾ, ਇੱਕ ਤੁਸੀਂ ਵੀ ਸੁਣਿਆ ਹੋਣਾ ਜੀ, ਜਿਹੜੀ MSG 2 ਹੈ, ਜਿਹੜੀ ਉਹਦੀ ਸਰਸੇ ਵਾਲੇ ਦੀ ਫਿਲਮ ਸੀਗੀ, ਉਹਨੂੰ ਚਲਾਉਣ ਵਾਸਤੇ 100 ਕਰੋੜ ਰੁਪਏ 'ਚ ਸਮਝੌਤਾ ਹੋਇਆ। ਬੜੀਆਂ ਵੱਡੀਆਂ ਵੱਡੀਆਂ ਖਬਰਾਂ ਬਣੀਆਂ, ਬੜਾ ਮੀਡੀਆ 'ਚ ਚੱਲਿਆ। ਇਹੀ ਲੋਕ ਜਿਨ੍ਹਾਂ ਦਾ ਮੈਂ ਜ਼ਿਕਰ ਕਰ ਰਿਹਾ, ਇੱਕ ਰਤੇਸ਼ ਲੱਖੀ ਜੀ ਤੇ ਇੱਕ ਪੰਜਾਬ ਟੈਲੀਵਿਜ਼ਨ ਵਾਲਾ, ਹਾਂਜੀ, ਤੇ ਹੋਰ ਵੀ ਬਖਸ਼ੇ ਤੇ ਕਿਸੇ ਨੇ ਵੀ ਨਹੀਂ ਗਾ, ਬਹੁਤ ਵਿਰਲੇ ਨੇ, ਹੈਗੇ ਨੇ ਸੱਜਣ ਜਿਹੜੇ ਸੱਚੀ ਸੁੱਚੀ ਪੱਤਰਕਾਰੀ ਕਰਦੇ ਨੇ। ਐ ਨੱਪ ਕਿੱਲੀ ਦਿੱਤੀ ਸਾਰੇ ਪ੍ਰਿੰਟ ਮੀਡੀਆ, ਨੈਸ਼ਨਲ ਮਤਲਬ ਇਲੈਕਟ੍ਰੋਨਿਕ ਮੀਡੀਆ ਜੀ, 100 ਕਰੋੜ ਰੁਪਏ ਚ ਸੌਦਾ ਹੋਇਆ ਸੀਗਾ MSG ਦਾ 2 ਦਾ ਚਲਾਉਣ ਦਾ, ਤੇ ਅਕਸ਼ੈ ਕੁਮਾਰ ਦੀ ਕੋਠੀ ਦੇ ਵਿੱਚ ਹੋਇਆ ਸੀਗਾ ਤੇ ਉਹ ਮੀਡੀਏਟਰ ਸੀਗਾ। ਤੇ ਕੀਤਾ ਕਿਹਨੇ ਸੀਗਾ? ਸਾਬਕਾ MLA Harbans Singh ਜਲਾਲ ਨੇ। ਤੇ ਮੇਰੇ ਖਿਆਲ ਕਿਸੇ ਵੀ ਚੈਨਲ ਨੇ ਉਹਦੀ ਇੰਟਰਵਿਊ ਨਹੀਂ ਛੱਡੀ ਹੋਣੀ ਕਿ ਜਲਾਲ ਸਾਹਿਬ ਤੁਸੀਂ ਦੱਸੋ, ਹਾਂਜੀ ਬੜੀ ਵੱਡੀ ਗੱਲ ਹੈ ਜੀ, ਤੁਸੀਂ ਬੜਾ ਸੱਚ ਸਾਹਮਣੇ ਲਿਆ ਰਹੇ ਜੀ। ਇਹੀ ਕੋਈ ਚੱਲਦਾ ਰਿਹਾ ਨਾ। ਜਲਾਲ ਝੂਠਾ ਪੈ ਗਿਆ, ਝੂਠ ਕੂੜ ਨੰਗਾ ਹੋ ਗਿਆ। ਅੱਜ ਜਲਾਲ ਦਾ ਕੋਈ ਨਾਂ ਲੈਂਦਾ? ਫਿਰ ਇੱਕ ਬੀਬੀ ਸ਼ਬਦ ਬੜਾ ਪਵਿੱਤਰ ਹੈ ਸਾਡੇ ਧਰਮ 'ਚ, ਸਾਡੇ ਸਮਾਜ 'ਚ। ਮੈਂ ਬੀਬੀ ਤੇ ਨਹੀਂ ਕਹੂੰਗਾ, ਪਰ ਮੈਂ ਖੱਚ ਜਨਾਨੀ ਜ਼ਰੂਰ ਕਹੂੰਗਾ। ਉਹ ਵੀਰਪਾਲ ਕੌਰ, ਪਤਾ ਨਾ, ਸੁਣਿਆ ਨਾ ਵੀਰਪਾਲ ਕੌਰ, ਉਹ ਸਰਸੇ ਵਾਲੇ ਦੀ ਚੇਲੀ, ਗੁਫਾ ਵਾਲੀ ਸੇਵਾ ਕਰਨ ਵਾਲੀ। ਹਾਂਜੀ, ਉਹ ਜਨਾਨੀ ਆਉਂਦੀ ਹੈ ਖੱਚ, ਉਹ ਕਹਿੰਦੀ ਹੈ ਜੀ ਪੋਸ਼ਾਕ ਜਿਹੜੀ ਹੈ 2007 ਚ ਜਿਹੜੀ ਸਲਾਬਤਪੁਰੇ ਡੇਰੇ 'ਚ ਪਾਈ ਸੀ Ram Rahim ਨੇ, ਉਹ ਸੁਖਬੀਰ ਸਿੰਘ ਬਾਦਲ ਨੇ ਭੇਜੀ ਸੀ। ਚਲੋ ਉਹ ਵੀ ਅਸੀਂ ਰੌਲਾ ਰੱਪਾ ਪਾ ਪੂ ਕੇ ਤੱਥ ਤੁੱਥ ਕੱਢ ਕੇ ਸਾਰੀਆਂ ਗੱਲਾਂ ਕਰ ਕੁਰ ਕੇ ਅਸੀਂ ਝੂਠੀ ਕੀਤੀ। ਅੱਜ ਉਹ ਖੱਚ ਜਨਾਨੀ ਨਹੀਂ ਲੱਭਦੀ ਤੇ ਲੋਕਾਂ ਨੂੰ ਵੀ ਭੁੱਲ ਗਿਆ ਚੇਤਾ ਕਿ ਉਹ ਖੱਚ ਜਨਾਨੀ ਵੀ ਵੀਰਪਾਲ ਕੌਰ ਵੀ ਸਾਹਮਣੇ ਆਈ ਸੀ। ਫਿਰ ਇੱਕ IPS ਅਫਸਰ, ਬੜੇ ਸੀਨੀਅਰ IPS ਅਫਸਰ, DGP level ਦੇ ਬੰਦੇ, ਤੇ ਮਹਾਂ ਗੰਦਾ ਤੇ ਮਹਾਂ ਝੂਠਾ ਬੰਦਾ ਤੇ ਮਹਾਂ ਕਰਪਟ ਬੰਦਾ ਸ਼ਸ਼ੀਕਾਂਤ, ਜਿਹਨੂੰ ਮੈਂ ਵੀ ਅਦਾਲਤ ਵਿੱਚ ਖਿੱਚਿਆ ਸੀਗਾ। ਹਾਂਜੀ, ਮੇਰੇ ਬਾਰੇ ਵੀ ਇਹਨੇ ਕੋਈ ਬਕਵਾਸ ਕੀਤੀ ਸੀ ਤੇ ਮੈਂ ਅਦਾਲਤ ਦੇ ਵਿੱਚ ਫਿਰ ਮਾਣਹਾਨੀ ਦਾ ਕੇਸ ਕੀਤਾ ਸੀਗਾ, ਫਿਰ ਤਰਲੇ ਮਾਰ ਮਾਰ ਕੇ ਛੁੱਟਿਆ ਸੀ। ਮੇਰੇ ਕੋਲੇ ਅੱਜ ਵੀ ਉਹਦਾ ਐਫੀਡੇਵਿਟ ਪਿਆ ਹੈ। ਉਹਨੇ ਵੀ ਗੱਲ ਕੀਤੀ ਕਿ ਜਿਹੜੀ ਪੋਸ਼ਾਕ ਹੈ ਉਹ ਸੁਖਬੀਰ ਸਿੰਘ ਬਾਦਲ ਨੇ ਭੇਜੀ ਸੀ, ਤੇ ਬਾਅਦ ਚ ਮੁੱਕਰ ਗਿਆ। ਜਦੋਂ ਨਾਸਾਂ ਤੇ ਵੱਜੀਆਂ ਤੇ ਮੁੱਕਰ ਗਿਆ। ਹਾਂਜੀ, ਕਹਿੰਦਾ ਜੀ ਨਹੀਂ ਜੀ, ਆਹ ਆ ਜੀ, ਉਹ ਆ ਜੀ, ਫਿਰ ਮਿੱਟੀ ਪਾਉਣ ਲੱਗ ਪੈਂਦੇ ਆ। ਉਹ ਸ਼ਸ਼ੀਕਾਂਤ ਕਿੱਥੇ ਹੈ ਜਿਹਦੀ ਗੱਲ ਨੂੰ ਜੀ ਸ਼ਸ਼ੀਕਾਂਤ ਜਿਹੜੇ ਇੰਟੈਲੀਜੈਂਸ ਦੇ ਅਫਸਰ ਸੀਗੇ, ਹੈੱਡ ਸੀਗੇ, ਉਹਨਾਂ ਨੇ ਆਹ ਪ੍ਰਗਟਾਵਾ ਕੀਤਾ ਜੀ, ਆਹ ਕੀਤਾ ਜੀ।
ਹੁਣ ਇਹ ਕਹਿੰਦਾ ਹੈ ਕਿ ਜੀ ਸਵਿਫਟ ਕਾਰ ਤੇ 2012 ਦੀਆਂ ਚੋਣਾਂ ਦੇ ਵਿੱਚ ਸਮਰਥਨ ਲੈਣ ਵਾਸਤੇ ਰਾਤ ਨੂੰ ਸੁਖਬੀਰ ਸਿੰਘ ਬਾਦਲ ਇੱਕ ਸਵਿਫਟ ਕਾਰ ਤੇ ਡੇਰੇ ਦੇ ਵਿੱਚ ਆਉਂਦੇ ਨੇ। ਗੁਰੂਆ, ਬੜੀ ਵੱਡੀ ਗੱਲ ਹੈ, ਤੁਹਾਡੇ ਕੋਲ ਸਬੂਤ ਹੋਣਾ, ਕੋਈ ਸੀਸੀਟੀਵੀ ਹੋਊਗੀ, ਕੋਈ ਫੋਟੋ ਹੋਊਗੀ, ਕੋਈ ਤੇ ਸਬੂਤ ਹੋਊਗਾ ਹੀ ਕਿ ਝੁਰਲੂ ਹੀ ਛੱਡਿਆ ਝੂਠ ਵਾਲਾ, ਜਿਸ ਤਰ੍ਹਾਂ ਪਹਿਲਾਂ ਛੱਡਦੇ ਰਹੇ। Z+ security ਵਾਲਾ ਹੋਵੇ ਤੇ ਰਾਤ ਨੂੰ ਸਵਿਫਟ ਗੱਡੀ ਤੇ ਫਿਰੇ, ਇਹ ਕਦੀ ਹੋ ਸਕਦਾ? ਫਿਰ ਇੱਕ ਕਹਿੰਦਾ ਕਿ ਜੀ ਸੁਖਬੀਰ ਸਿੰਘ ਬਾਦਲ ਨੇ ਡੇਰੇ ਸਰਸੇ ਦੇ ਵਿੱਚ ਜਿਹੜੀ ਉਹ ਸਵਿਫਟ ਕਾਰ ਵਾਲੀ, ਦਿੱਲੀ ਦੇ ਵਿੱਚ, ਜੈਪੁਰ ਦੇ ਵਿੱਚ ਸਮੇਂ-ਸਮੇਂ ਤੇ ਮੁਲਾਕਾਤਾਂ ਕੀਤੀਆਂ। ਯਾਰ ਕੋਈ ਤੇ ਸਬੂਤ ਲੈ ਕੇ ਆਓ, ਕੋਈ ਤੇ ਸਬੂਤ ਲੈ ਕੇ ਆਓ। ਹੁਣ ਇੱਕ ਜਸਟਿਸ ਜੋਰਾ ਸਿੰਘ ਨੇ, ਉਹਨਾਂ ਨੇ ਮੇਰਾ ਖਿਆਲ ਮਾਰਚ ਮਹੀਨੇ 'ਚ ਕਿ ਉਸ ਤੋਂ ਬਾਅਦ ਇੱਕ ਇੰਟਰਵਿਊ ਦਿੱਤੀ ਸੀ ਕਿਸੇ ਚੈਨਲ ਨੂੰ, ਸ਼ਾਇਦ ਲੋਕਨਾਥ ਚੈਨਲ ਹੈ, ਜਿਹ 'ਚ ਉਹਨਾਂ ਪ੍ਰਗਟਾਵਾ ਕੀਤਾ ਕਿ ਜਿਹੜੇ ਬੇਅਦਬੀ ਦੇ ਘਟਨਾਵਾਂ ਨੇ ਉਹਨਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਵੀ ਹੱਥ ਹੈ। ਬੜੀ ਇੰਟਰਵਿਊ ਚੱਲੀ, ਪਰ ਕਿਸੇ ਪੱਤਰਕਾਰ ਨੇ ਜਿਹੜਾ ਪੰਜਾਬ ਟੈਲੀਵਿਜ਼ਨ ਵਾਲਾ ਜਿਹੜਾ ਨਿੱਕੀ ਨਿੱਕੀ ਗੱਲ ਚੱਕ ਕੇ ਤੇ ਫਿਰ ਵੱਡੀ ਬਣਾਉਂਦਾ ਆ, ਹਾਂਜੀ, ਉਹਦੇ ਤੇ ਕਿਉਂ ਨਹੀਂ ਬੋਲਿਆ? ਜੋਰਾ ਸਿੰਘ ਜਸਟਿਸ ਹੈ ਜਿਹੜਾ ਜੀ, ਜਸਟਿਸ ਜੋਰਾ ਸਿੰਘ ਨੇ ਰਿਪੋਰਟ ਪੇਸ਼ ਕੀਤੀ ਸੀ ਜੀ, ਉਹ ਓਪਨ ਨਹੀਂ ਕੀਤੀ ਜੀ। ਤੇ ਜਸਟਿਸ ਜੋਰਾ ਸਿੰਘ ਕਹਿੰਦਾ ਕਿ ਬੇਅਦਬੀ ਦੀਆਂ ਘਟਨਾਵਾਂ ਦੇ ਵਿੱਚ ਆਮ ਆਦਮੀ ਪਾਰਟੀ ਹੈ, ਤੁਸੀਂ ਉਹਦੇ ਬਾਰੇ ਕਿਉਂ ਨਹੀਂ ਜੀ ਬੋਲਦੇ? ਹੁਣ ਮੈਂ ਇੱਕ ਬੇਨਤੀ ਕਰਦਾ ਕਿ 2007 ਦੇ ਵਿੱਚ ਪਹਿਲੀ ਵਾਰ ਇਹਨਾਂ ਦਾ ਪੋਲੀਟੀਕਲ ਵਿੰਗ ਬਣਦਾ ਡੇਰੇ ਸਰਸੇ ਦਾ, ਤੇ 2007 ਦੇ ਵਿੱਚ ਇਹ ਕਾਂਗਰਸ ਦੀ ਓਪਨਲੀ ਸਪੋਰਟ ਕਰਦੇ ਆ। 2012 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਤੇ ਉਹਦੇ ਸਾਰੇ ਉਮੀਦਵਾਰ ਜਿਹੜੇ ਆ ਡੇਰੇ ਸਰਸੇ ਪਹੁੰਚਦੇ ਆ, ਹੁਕਮਨਾਮਾ ਹੋਣ ਦੇ ਬਾਵਜੂਦ ਜਾ ਕੇ ਸਪੋਰਟ ਮੰਗਦੇ ਆ ਤੇ ਡੇਰਾ ਸਰਸਾ ਉਹਨਾਂ ਦੀ ਫਿਰ ਸਪੋਰਟ ਕਰਦਾ ਹੈ। 2007 ਅਸੀਂ ਮਾਲਵਾ ਜਿਹੜੀ ਸਰਸੇ ਵਾਲੇ ਦੀ ਬੈਲਟ ਹੈ ਉੱਥੋਂ ਬੁਰੀ ਤਰ੍ਹਾਂ ਹਾਰੇ, ਸੀਟਾਂ ਹੀ ਨਹੀਂ ਆਈਆਂ। 2012 ਚ ਬੁਰੀ ਤਰ੍ਹਾਂ ਹਾਰੇ ਤੇ 2017 ਚ ਅਸੀਂ ਉੱਥੋਂ ਬੁਰੀ ਤਰ੍ਹਾਂ ਹਾਰੇ। ਤੇ 2007 ਚ ਜੇ ਸਰਕਾਰ ਬਣੀ, 12 ਚ ਸਰਕਾਰ ਬਣੀ ਤੇ ਮਾਝੇ ਤੇ ਦੁਆਬੇ ਦੇ ਸਿਰ ਤੇ ਬਣੀ। ਇੱਥੇ ਕਹਿੰਦੇ ਵੋਟਾਂ ਦੀ ਖਾਤਰ ਉਹਦਾ ਜੀ ਆਹ ਕਰਤਾ ਜੀ ਉਹ ਕਰਤਾ। ਵੋਟਾਂ ਪਾਈਆਂ ਕਦੋਂ ਤੇ ਪਵਾਈਆਂ ਕਦੋਂ, ਮੰਗੀਆਂ ਕਦੋਂ? ਜਿਨ੍ਹਾਂ ਨੇ ਮੰਗੀਆਂ ਉਹਨਾਂ ਫੁੱਫੜਾਂ ਦਾ ਨਾਂ ਨਹੀਂ ਜੀ ਲੈਂਦੇ।
ਉਹਨਾਂ ਦਾ ਜ਼ਿਕਰ ਨਹੀਂ ਜੀ ਕਰਦੇ ਕਿ ਉਹ ਸਿੱਖ ਨਹੀਂ ਗੇ, ਪਰ ਕਿਉਂਕਿ ਉਹ ਕਾਂਗਰਸੀ ਹੈ, ਕਾਂਗਰਸ ਬਰੀ ਕਰਤੀ, ਕਾਂਗਰਸ ਦੇ ਤਾਂ ਹਮਾਇਤੀ ਬਣ ਗਏ। ਹੁਣ ਸਭ ਤੋਂ ਵੱਡਾ ਝੂਠ ਜਿਹੜਾ Pardeep Kaler ਦਾ ਇੱਕ ਹੋਰ ਹੈ, ਉਹ ਕਹਿੰਦਾ ਜੀ ਜਿਹੜਾ ਮੈਂ ਸਰਸੇ ਵਾਲਾ ਡੇਰਾ ਆ ਉਹਦੇ ਪੋਲੀਟੀਕਲ ਵਿੰਗ ਦਾ ਮੁਖੀ ਆ, ਹੈੱਡ ਹੈ, ਜਦ ਕਿ ਪੋਲੀਟੀਕਲ ਵਿੰਗ ਦਾ ਮੁਖੀ ਜਿਹੜਾ ਚੇਅਰਮੈਨ ਹੈ ਉਹ ਰਾਮ ਸਿੰਘ ਹੈ। ਤੁਸੀਂ ਵੀ ਗੂਗਲ ਤੇ ਸਰਚ ਕਰ ਲਿਆ। Pardeep Kaler 45 ਮੈਂਬਰੀ ਇਹਨਾਂ ਦੀ ਨੈਸ਼ਨਲ ਕਮੇਟੀ ਆ, ਉਹਦਾ ਇੱਕ ਮੈਂਬਰ ਹੈ। ਇਹਨੇ ਤਾਂ ਐਂ ਸ਼ੋਅ ਕੀਤਾ ਜੀ, ਮਤਲਬ ਸਾਰਾ ਕੁਝ ਹੀ ਰਾਜਨੀਤਿਕ ਜਿਹੜੇ ਫੈਸਲੇ ਮੈਂ ਲੈਂਦਾ ਸੀ, ਰਾਜਨੀਤਿਕ ਲੋਕਾਂ ਨਾਲ ਮੇਰਾ ਹੀ ਸਾਰਾ ਕੁਝ ਸੀਗਾ। ਤੇ ਹੁਣ ਤੁਸੀਂ ਦੇਖੋ ਕਿ ਬੀਬਾ ਜੀ ਜਿਹੜੇ ਨੇ, ਉਹ ਕਹਿੰਦਾ ਕਿ ਬੀਬਾ ਜੀ ਦੀ ਮਦਦ ਕਰਦੇ ਰਹੇ। 2009 ਚ ਬੀਬਾ ਜੀ ਆਪਣੇ ਬਲਬੂਤੇ ਜਿੱਤੇ, 2014 ਜਿੱਤੇ, ਤੇ 2019 ਉਦੋਂ ਮੈਂ ਪੁੱਛਦਾ ਇਹਨਾਂ ਪੱਤਰਕਾਰਾਂ ਨੂੰ ਤੇ ਉਹ ਜਿਹੜਾ ਮਾਂ ਚਾਵਲਿਆ Pardeep Kaler ਕਿ ਉਦੋਂ ਬੀਬਾ ਦੀ ਜਿਹੜੀ ਮਦਦ ਹੈ 2019 ਚ ਤੇ ਹੁਣ 2024 ਚ ਤੁਹਾਡੇ ਫੁੱਫੜ ਨੇ ਆਣ ਕੇ ਕੀਤੀ, ਉਹ ਫਿਰ ਜਿੱਤੀ ਹੈ। ਜਿੱਤੀ ਕਿ ਨਹੀਂ ਜਿੱਤੀ? ਇਹ ਜਿੱਤਾਂ ਜਿਹੜੀਆਂ ਨੇ ਰੱਬ ਬਖਸ਼ਦਾ ਆ, ਜਦੋਂ ਬਖਸ਼ਦਾ ਆ ਉਹ ਆਪਦੇ ਬਲਬੂਤੇ ਤੇ ਜਿੱਤਦੇ ਰਹੇ ਆ। ਹਾਂਜੀ, ਤੇ ਜੇ ਸਰਸੇ ਵਾਲਿਆਂ ਨੇ ਜਿਨ੍ਹਾਂ ਨੂੰ ਵੋਟਾਂ ਪਾਈਆਂ ਉਹ 2007 ਵੀ ਜਿੱਤੇ, 2007 ਚ ਵੀ ਮਾਲਵਾ ਜਿੱਤੇ, 12 ਚ ਵੀ ਮਾਲਵਾ ਜਿੱਤੇ ਤੇ 17 ਚ ਤੇ ਜਿੱਤੇ ਜਿੱਤੇ ਆ। ਹੁਣ ਮੈਂ ਇੱਕ ਬੇਨਤੀ ਕਰਦਾ ਕਿ ਆਹ ਚਿੱਠੀ ਹੈ ਜਿਹੜੀਆਂ 2015 ਦੇ ਵਿੱਚ ਮੰਦਭਾਗੀਆਂ ਘਟਨਾਵਾਂ ਵਾਪਰੀਆਂ ਸੀ, ਉਹਨਾਂ ਘਟਨਾਵਾਂ ਨੂੰ ਲੈ ਕੇ ਪ੍ਰਕਾਸ਼ ਸਿੰਘ ਬਾਦਲ ਨੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਜਦੋਂ ਘਟਨਾਵਾਂ ਵਾਪਰ ਰਹੀਆਂ ਸੀਗੀਆਂ, ਪੰਜਾਬ ਜਿਹੜਾ ਬੁਰੀ ਤਰ੍ਹਾਂ ਜਿਹੜਾ ਆ ਉਹ ਰੋਸ ਦੇ ਵਿੱਚ ਚੱਲ ਰਿਹਾ ਸੀਗਾ, ਸੰਗਤਾਂ ਜਿਹੜੀਆਂ ਸੜਕਾਂ ਤੇ ਸੀਗੀਆਂ, ਉਹਦੇ ਦਰਮਿਆਨ ਹੀ 17 ਅਕਤੂਬਰ 2015 ਨੂੰ ਇਹ ਚਿੱਠੀ ਲਿਖੀ, ਜਿਹਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਅਜਿਹੀਆਂ ਘਟਨਾਵਾਂ ਨੂੰ ਲੈ ਕੇ ਜਿਹੜੀਆਂ ਮੰਦਭਾਗੀਆਂ ਵਾਪਰੀਆਂ, ਉਹਨਾਂ ਨੇ ਪੀੜਾ ਦਾ, ਵੇਦਨਾ ਦਾ, ਪਸ਼ਚਾਤਾਪ ਦਾ ਉਹਨਾਂ ਨੇ ਇਜ਼ਹਾਰ ਕੀਤਾ। ਆ ਰਿਪੋਰਟਿੰਗ ਹੋਈ ਆ ਉਸ ਚਿੱਠੀ ਨੂੰ ਲੈ ਕੇ, ਅਖਬਾਰਾਂ 'ਚ ਖਬਰਾਂ ਲੱਗੀਆਂ ਨੇ, ਜਿਹੜੀਆਂ 17 ਅਕਤੂਬਰ 2015 ਦੀ ਚਿੱਠੀ ਹੈ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਦਰਬਾਰ ਸਾਹਿਬ ਮੱਥਾ ਟੇਕ ਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਦਿੱਤੀ ਸੀ। ਆ ਅਜੀਤ ਅਖਬਾਰ ਦੀ ਖਬਰ ਕਿ ਪਸ਼ਚਾਤਾਪ ਦੀ ਭਾਵਨਾ ਨਾਲ ਦਰਬਾਰ ਸਾਹਿਬ ਨਤਮਸਤਕ ਹੋਏ ਬਾਦਲ। ਇਹਦੇ ਵਿੱਚ ਹੀ ਆ ਕਿ ਜਥੇਦਾਰ ਨੂੰ ਚਿੱਠੀ ਦਿੱਤੀ। ਹੁਣ ਤੁਸੀਂ ਦੇਖੋ, ਇਹ ਇੱਕ ਤਰ੍ਹਾਂ ਦੀ ਇਤਿਹਾਸਕ ਚਿੱਠੀ ਹੈ। ਅਕਾਲੀ ਦਲ ਤੇ ਪਹਿਲੇ ਦਿਨ ਤੋਂ ਹੀ ਜਦੋਂ ਇਹ ਘਟਨਾਵਾਂ ਵਾਪਰ ਰਹੀਆਂ ਸੀ, ਪੀੜਾ ਦੇ ਵਿੱਚੋਂ ਲੰਘ ਰਿਹਾ ਸੀਗਾ। ਇੱਕ ਆਪਣੇ ਆਪ ਨੂੰ ਇਤਿਹਾਸਕਾਰ ਕਹਿੰਦਾ ਹੈ ਪੱਤਰਕਾਰ, ਸੀਨੀਅਰ ਪੱਤਰਕਾਰ ਜਗਤਾਰ ਸਿੰਘ ਜੀ, ਜਿਸ ਦਿਨ ਇਹ ਚਿੱਠੀ ਫਿਰ ਦੁਬਾਰਾ ਚਰਚਾ ਚ ਆਉਂਦੀ ਆ ਕੁਝ ਦਿਨ ਪਹਿਲਾਂ, ਤੇ ਸ਼ਾਮਾਂ ਨੂੰ ਡਿਬੇਟ ਕਰਦੇ ਨੇ ਮਹਾਂਪੁਰਸ਼, ਕੀ ਨਾਂ ਉਹਦਾ, ਰੰਧਾਵੇ ਦਾ ਕੀ ਨਾਂ ਆ, ਹਰਜਿੰਦਰ ਰੰਧਾਵਾ, ਉਹ ਕਰਦੇ ਨੇ। ਨਾਲ ਇੱਕ ਸਭ ਤੋਂ ਦੁਨੀਆ ਦੇ ਸਿਆਣੇ ਹਮੀਰ ਸਿੰਘ, ਜਿਹੜੇ ਕਹਿੰਦੇ ਆ ਕਿ ਮੇਰੇ ਤੋਂ ਵੱਧ ਸਿਆਣਾ ਹੀ ਕੋਈ ਨਹੀਂ, ਉਹ ਬੈਠੇ ਹੁੰਦੇ ਆ। ਤੇ ਜਗਤਾਰ ਸਿੰਘ ਜੀ ਕਹਿੰਦੇ ਆ ਜੀ ਮੇਰੇ ਕੋਲ ਤਾਂ ਸਾਰਾ ਰਿਕਾਰਡ ਹੈ ਜੀ, ਇਹ ਚਿੱਠੀ ਆਈ ਕਿੱਥੋਂ, ਇਹ ਤੇ ਹੈ ਹੀ ਨਹੀਂ, ਇਹ ਹੁਣ ਹੀ ਕਿਉਂ ਬਣਾਈ ਗਈ, ਹੁਣ ਹੀ ਕਿਉਂ ਲਿਆਂਦੀ ਗਈ? ਉਹਨੂੰ ਸੀਗਾ ਸ਼ਾਇਦ ਅਖਬਾਰਾਂ 'ਚ ਰਿਪੋਰਟਿੰਗ ਨਹੀਂ ਹੋਈ। ਹਾਂਜੀ, ਮਤਲਬ ਇਹ ਨਹੀਂ ਵੀ ਮੈਂ ਦੇਖ ਹੀ ਲਵਾਂ, ਕੋਈ ਰਿਕਾਰਡ ਹੀ ਫੋਲ ਕੇ ਦੇਖ ਲਾਂ, ਕੋਈ ਗੂਗਲ ਤੇ ਸਰਚ ਕਰ ਲਾਂ। ਉਹਨੇ ਜੀ ਬਿਲਕੁਲ ਹੀ ਝੁਠਲਾਤਾ ਤੇ ਉਹਨੇ ਅਕਾਲੀ ਦਲ ਨੂੰ ਕਟਹਿਰੇ 'ਚ ਖੜਾ ਕਰਤਾ। ਤੇ ਮੈਂ ਪੁੱਛਣਾ ਜਗਤਾਰ ਸਿੰਘ, ਤੂੰ ਮਾਫੀ ਮੰਗੀ? ਸ਼੍ਰੀ ਅਕਾਲ ਤਖਤ ਸਾਹਿਬ ਤੇ ਗਈ ਹੋਈ ਚਿੱਠੀ ਦੀ ਮਾਫੀ ਮੰਗੀ ਜਿਹੜਾ ਤੂੰ ਝੂਠ ਬੋਲਿਆ? ਪੰਥ ਕੋਲ ਮਾਫੀ ਮੰਗੀ? ਅਕਾਲੀ ਦਲ ਦੇ ਵਿਰੁੱਧ ਜੋ ਤੂੰ ਝੂਠ ਬੋਲਿਆ ਉਸ ਦਿਨ, ਉਹਦੀ ਮਾਫੀ ਮੰਗੀ ਕਿ ਮੈਂ ਅਕਾਲੀ ਦਲ ਬਾਰੇ ਰਿਪੋਰਟਿੰਗ ਗਲਤ ਕੀਤੀ ਹੈ, ਸਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਮਰਹੂਮ ਨੇ ਉਹਨਾਂ ਬਾਰੇ ਮੈਂ ਗਲਤ ਰਿਪੋਰਟਿੰਗ ਕੀਤੀ ਹੈ? ਤੁਸੀਂ ਜੋ ਕਹਦੇ ਹੋ ਸੱਚ ਹੈ, ਤੇ ਸੱਚ ਨੂੰ ਤੁਸੀਂ ਝੂਠ ਬਣਾ ਕੇ ਪੇਸ਼ ਕਰਦੇ ਹੋ। ਤੁਸੀਂ ਠੇਕਾ ਲਿਆ? ਪਤਾ ਨਹੀਂ ਕਿੱਥੋਂ ਤੁਸੀਂ ਆਏ ਜੇ ਅੱਗ ਲਾਉਣ ਵਾਲੇ। ਆ ਜਸਟਿਸ ਜੋਰਾ ਸਿੰਘ ਦੀ ਇੰਟਰਵਿਊ ਹੋਈ ਹੈ, ਜਿਹਦੇ ਚੋਂ ਕਹਿੰਦਾ ਕਿ ਸਾਬਕਾ ਜਸਟਿਸ ਤੇ ਆਪ ਦੇ ਵੱਡੇ ਲੀਡਰ, ਸਾਬਕਾ ਜਸਟਿਸ ਤੇ ਆਪ ਦੇ ਵੱਡੇ ਲੀਡਰ ਜੋਰਾ ਸਿੰਘ ਦਾ ਵੱਡਾ ਦਾਅਵਾ, ਮੇਰੀ ਜਾਂਚ ਦੌਰਾਨ ਇਹ ਗੱਲ ਸਾਹਮਣੇ ਆਈ ਸੀ ਕਿ 2015 ਚ ਹੋਈਆਂ ਬੇਅਦਬੀ ਦੀ ਪਿੱਛੇ ਘਟਨਾਵਾਂ ਪਿੱਛੇ ਆਮ ਆਦਮੀ ਪਾਰਟੀ ਦੇ ਵੱਡੇ ਲੀਡਰਾਂ ਦਾ ਵੀ ਹੱਥ ਸੀ। ਜੇ ਭਗਵੰਤ ਮਾਨ ਚਾਹੇ ਤਾਂ ਮੇਰੇ ਨਾਲ ਅਕਾਲ ਤਖਤ ਸਾਹਿਬ ਤੇ ਬਹਿਸ ਰੱਖ ਲਵੇ, ਮੈਂ ਇੱਕ ਇੱਕ ਸਬੂਤ ਦੇਵਾਂਗਾ। ਇਹ ਲੋਕਨਾਥ ਦੀ ਖਬਰ ਹੈ, ਕਿਸ ਨੇ ਚਲਾਈ?
ਹੁਣ ਮੈਂ ਅੱਗੇ ਆਉਣਾ ਆ 17 ਮਈ 2007 ਦਾ ਸਿੰਘ ਸਾਹਿਬ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਜੋਗਿੰਦਰ ਸਿੰਘ ਵਦਾਂਤੀ ਜੀ ਦਾ ਤੇ ਬਾਕੀ ਸਿੰਘ ਸਾਹਿਬਾਨ ਦਾ ਜਾਰੀ ਕੀਤਾ ਹੋਇਆ ਹੁਕਮਨਾਮਾ ਆ, ਜਿਹਦੇ ਵਿੱਚ Ram Rahim ਡੇਰਾ ਸਿਰਸਾ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਧਾਰਮਿਕ, ਸਮਾਜਿਕ, ਭਾਈਚਾਰਕ ਤੇ ਰਾਜਸੀ ਸੰਬੰਧ ਨਾ ਰੱਖਣ ਦਾ ਹੁਕਮ ਜਾਰੀ ਕੀਤਾ ਗਿਆ। ਇਸ ਤੋਂ ਬਾਅਦ ਕੀ ਹੁੰਦਾ ਆ ਕਿ 29 ਮਈ 2015, ਇਸ ਹੁਕਮਨਾਮੇ ਤੋਂ ਬਾਅਦ ਤੁਸੀਂ ਦੇਖ ਲਓ ਕਿ ਹੁਕਮਨਾਮਾ ਹੈਗਾ 17 ਮਈ ਦਾ ਤੇ 2 ਹਫ਼ਤੇ ਵੀ ਨਹੀਂ ਲੰਘਦੇ ਕਿ ਅਗਨੀਵੇਸ਼, ਜਿਹੜੇ ਅਗਨੀਵੇਸ਼ ਨੇ ਉਹ 29 ਮਈ ਨੂੰ ਸਰਸੇ ਵਾਲੇ ਦੀ ਚਿੱਠੀ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਾਜ਼ਰ ਹੁੰਦੇ ਨੇ। ਨਾਲ ਉਹਨਾਂ ਨੇ ਆਪ ਦੀ ਚਿੱਠੀ ਵੀ ਲਾਈ ਹੈ, ਜਿਹੜੀ ਕੋਈ ਧਰਮ ਸੰਸਦ ਬਣਾਈ ਹੈ ਵੱਖਰੇ ਵੱਖਰੇ ਧਰਮਾਂ ਦੀ, ਉਹ ਵੀ ਚਿੱਠੀ ਉਹਨਾਂ ਨੇ ਲਾਈ ਹੈ। ਆਹ ਜਿਹੜਾ ਆ ਉਹ ਚਿੱਠੀ ਆ ਜਿਹੜੀ Ram Rahim ਦੀ ਚਿੱਠੀ ਹੈ। ਇਹਦੇ 'ਚ ਕਹਿੰਦੇ ਆ ਜੀ ਉਹਦੇ ਵਿੱਚ ਮਾਫੀ ਵਿੱਚ ਸ਼ਬਦ ਬਾਅਦ ਚ ਵਾੜ ਦਿੱਤਾ ਗਿਆ। ਹੁਣ ਇੱਥੋਂ ਜਥੇਦਾਰ ਸਾਹਿਬ ਤੋਂ ਸ਼ੁਰੂ ਹੁੰਦੀ ਹੈ ਤੇ ਥੱਲੇ ਜਾ ਕੇ ਕੁਦਰਤੀ ਹੈ ਕਿ ਆਪਾਂ ਆਪ ਦਾ ਵਿਸ਼ਵਾਸ ਪੱਤਰ ਜਾਂ ਦੂਸਰਾ ਤੀਸਰਾ ਲਿਖਦੇ ਆ, ਉਹਨੇ ਖਿਮਾ ਦਾ ਜਾਚਕ ਲਿਖਿਆ, ਥੱਲੇ ਪੂਰਾ ਨਾਂ ਲਿਖ ਕੇ ਉਤਲੇ ਬੰਨੇ ਸਾਈਨ ਕੀਤੇ ਹੈ। ਕਿੱਥੋਂ ਐਂਟਰ ਕਰਤਾ ਜੀ, ਪਤਾ ਨਹੀਂ ਕਿਹੜੀ ਗੱਲ ਬਣਾਈ ਜਾਂਦੇ ਆ। ਉਹਦੀ ਚਿੱਠੀ ਆ ਜਿਹੜੀ ਉਹ ਨਾਲ ਲਾ ਕੇ ਅਗਨੀਵੇਸ਼ ਦੇ ਕੇ ਗਿਆ, ਸਰਵ ਧਰਮ ਸੰਸਦ। ਇਹ ਵੀ 29 ਮਈ ਨੂੰ ਹੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਉਹਨੂੰ ਦਿੱਤੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਰਿਕਾਰਡ ਦਾ ਹਿੱਸਾ ਆ। ਆ 20/6/15, 20 ਜੂਨ 2015 ਦਾ ਪ੍ਰੈਸ ਨੋਟ ਆ ਡੇਰੇ ਦਾ, ਝੂਠੇ ਸਾਧ ਦਾ, ਜਿਹਦੇ ਵਿੱਚ ਉਹਨੇ ਇਹ ਘਟਨਾਵਾਂ ਬਾਰੇ ਗੱਲ ਕੀਤੀ ਹੈ ਵੀ ਅਸੀਂ ਸਰਬੰਸਦਾਨੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੀ ਨਕਲ ਜਾਂ ਬਰਾਬਰੀ तो क्या ऐसी कल्पना भी नहीं कर सकते। मानवता के हित में हम रूहानियत के सच्चे रहबर सतगुरु सरबंसदानी गुरु गोबिंद सिंह जी व गुरु पंथ से क्षमा चाहते हैं। ਇਹ 20/6/2015 ਦਾ ਪ੍ਰੈਸ ਨੋਟ ਹੈ ਸਰਸੇ ਵਾਲੇ ਦਾ। ਮੈਂ ਇਹ ਸਭ ਸ਼ੈਤਾਨੀ ਚਾਲਾਂ ਨੇ ਉਹਦੀਆਂ। ਮੈਂ ਉਹਨੂੰ ਇਹਨਾਂ ਗੱਲਾਂ ਕਰਕੇ ਬਰੀ ਨਹੀਂ ਕਰਦਾ, ਇਹ ਨਾ ਸਮਝਿਆ ਜੀ ਮੈਂ ਉਹਨੂੰ ਡਿਫੈਂਡ ਕਰਦਾ ਹਾਂ। ਆਹ ਅਗਨੀਵੇਸ਼ ਜੀ ਚਿੱਠੀਆਂ ਦੇ ਰਹੇ ਨੇ।
ਇਹ ਕੀ ਲਿਖਿਆ ਆ? Swami Agnivesh accompanied by Father Damania Manuel hands over an apology letter from Dera Sacha Sauda leader Gurmeet Ram Rahim Singh to the Sikh clergy headed by Akal Takht Jathedar Joginder Singh Vedanti at the Akal Takht Secretariat within the Golden Temple Complex in Amritsar on Tuesday 29 May 2015। ਫਿਰ ਸਿੰਘ ਸਾਹਿਬ ਨੇ ਕੀ ਕੀਤਾ? ਜਥੇਦਾਰ 2000 ਇਹ 17 ਦੀ, ਸੌਰੀ, 7 ਦੀ ਹੈ, 2000 29 ਮਈ 2007 ਅਗਨੀਵੇਸ਼ ਵਾਲੀ ਜਿਹੜੀ ਚਿੱਠੀ ਲੈ ਕੇ ਆਉਂਦਾ। ਫਿਰ ਇਹਦੇ ਉੱਤੇ 27 ਜੂਨ 2007 ਨੂੰ ਜਿਹੜੇ ਪੰਜ ਸਿੰਘ ਸਾਹਿਬਾਨ ਨੇ ਜਿਹੜੀ ਸੱਚੇ ਸੌਦੇ ਵਾਲੇ ਦੀ ਝੂਠੇ ਸਾਧ ਵਾਲੀ ਜਿਹੜੀ ਚਿੱਠੀ ਅਗਨੀਵੇਸ਼ ਲੈ ਕੇ ਆਇਆ ਸੀ, ਉਹਦੇ ਉੱਤੇ ਸਿੰਘ ਸਾਹਿਬਾਨ ਗਿਆਨੀ ਜੋਗਿੰਦਰ ਸਿੰਘ ਜੀ ਵੇਦਾਂਤੀ, ਇਕਬਾਲ ਸਿੰਘ ਜਥੇਦਾਰ ਆਨੰਦਗੜ੍ਹ, ਇੱਕ ਜਥੇਦਾਰ ਹੁੰਦੇ ਸੀਗੇ ਇਹ ਹਜੂਰ ਸਾਹਿਬ ਵਾਲੇ ਆ ਤੇ ਇੱਕ ਜਿਹੜੇ ਚੜ੍ਹਾਈ ਕਰਕੇ ਉੱਥੋਂ ਵਾਲੇ ਅਨੰਦਪੁਰ ਸਾਹਿਬ ਵਾਲੇ, ਉਹ ਬੈਠੇ ਆ ਪੰਜ ਸਿੰਘ ਸਾਹਿਬਾਨ। ਇਹਨਾਂ ਨੇ 27 ਜੂਨ 2007 ਨੂੰ ਉਸ ਚਿੱਠੀ ਤੇ ਬਕਾਇਦਾ ਵਿਚਾਰ ਕੀਤੀ। ਆਹ ਖਬਰ ਹੈ, ਹਾਂਜੀ, ਅਖਬਾਰ ਦੀ ਖਬਰ ਹੈ, ਜਿਹਦੇ ਵਿੱਚ Sikh head priest hold a meeting inside the Golden Temple complex in Amritsar, India, Wednesday, June 27, 2007. A crucial meeting of top Sikh clerics started Wednesday afternoon to take stock of the situation in the wake of an apology reportedly tendered by Dera Sacha Sauda Chief Gurmeet Ram Rahim Singh, who is accused of hurting religious sentiments of Sikhs, according to a news report. ਤੁਸੀਂ ਦੱਸ ਦਿਓ, ਫਿਰ ਤੁਸੀਂ ਦੱਸੋ, ਫਿਰ ਹੋਰ ਦੇਖੋ, ਆ 24 ਮਾਰਚ 2019 ਦੀ ਅੰਮ੍ਰਿਤਸਰ ਸਾਹਿਬ ਦੀ ਖਬਰ ਹੈ, ਚੀਫ ਖਾਲਸਾ ਦੀਵਾਨ ਦੇ ਪ੍ਰੋਗਰਾਮ ਦੀ, ਜਿਹਦੇ ਵਿੱਚ ਰਾਜ ਸਭਾ ਦੇ ਸਾਬਕਾ ਮੈਂਬਰ ਤਰਲੋਚਨ ਸਿੰਘ ਪ੍ਰਗਟਾਵਾ ਕਰਦੇ ਹੈ ਕਿ ਜਿਹੜੀ 2007 ਚ ਚਿੱਠੀ ਲਿਖੀ ਸੀ ਉਹਦਾ ਮੈਟਰ ਮੈਂ ਲਿਖਿਆ ਸੀ, ਦਸਤਖਤ Ram Rahim ਦੇ ਸੀ। ਉਹ ਕਹਿੰਦੇ ਚਿੱਠੀ ਮੈਂ ਤਿਆਰ ਕੀਤੀ ਹੈ ਜਿਹੜੀ ਅਗਨੀਵੇਸ਼ ਲੈ ਕੇ ਆਇਆ, ਦਸਤਖਤ ਉੱਤੇ Ram Rahim ਦੇ ਸੀਗੇ। ਹੁਣ ਉਹ ਕੀ ਕਹਿੰਦਾ ਆ? ਰਾਜ ਸਭਾ ਦੇ ਸਾਬਕਾ ਮੈਂਬਰ ਤਰਲੋਚਨ ਸਿੰਘ ਨੇ ਦਾਅਵਾ ਕੀਤਾ ਹੈ ਕਿ ਜਿਸ ਚਿੱਠੀ ਦੇ ਆਧਾਰ ਤੇ ਡੇਰਾ ਸਿਰਸਾ ਮੁਖੀ Ram Rahim ਨੂੰ ਸਾਲ 2015 ਦੌਰਾਨ ਮਾਫੀ ਦਿੱਤੀ ਗਈ ਸੀ, ਉਹ ਚਿੱਠੀ 8 ਸਾਲ ਪੁਰਾਣੀ, ਮਤਲਬ 2007, ਤੇ ਇਹ ਉਹ ਚਿੱਠੀ ਸੀ ਜਿਹੜੀ ਉਹਨਾਂ ਤਰਲੋਚਨ ਸਿੰਘ ਵੱਲੋਂ ਖੁਦ ਤਿਆਰ ਕਰਵਾਈ ਗਈ ਸੀ। ਉਹਨਾਂ ਕਿਹਾ ਕਿ ਡੇਰਾ ਮੁਖੀ ਵੱਲੋਂ ਉਸ ਚਿੱਠੀ ਨੂੰ ਆਰੀਆ ਸਮਾਜ ਆਗੂ ਸਵਾਮੀ ਅਗਨੀਵੇਸ਼ ਸਾਲ 2007 ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੇ ਲੈ ਕੇ ਪਹੁੰਚਿਆ ਸੀ। ਤਰਲੋਚਨ ਸਿੰਘ ਨੇ ਦਾਅਵਾ ਕੀਤਾ, ਬਸ ਇਹੀ ਹੈ। ਹਾਂਜੀ, ਹੁਣ ਤਰਲੋਚਨ ਸਿੰਘ ਹੋਰਾਂ ਚਿੱਠੀ ਲਿਖੀ, ਅਗਨੀਵੇਸ਼ ਲੈ ਕੇ ਆਇਆ। ਇਹ ਕਹਿੰਦਾ ਕਿ 2015 ਚ ਸਰ ਸੁਖਬੀਰ ਸਿੰਘ ਬਾਦਲ ਨੇ ਉਹ ਚਿੱਠੀ ਤਿਆਰ ਕਰਵਾਈ ਸੀ। ਆ ਸਾਰਾ ਜਿਹੜੀਆਂ ਖਬਰਾਂ ਨੇ ਇਹ ਤਰਲੋਚਨ ਸਿੰਘ ਹੋਰਾਂ ਨਾਲ ਸੰਬੰਧਿਤ ਨੇ, ਜਿਹੜੀਆਂ ਚੀਫ ਖਾਲਸਾ ਦੀਵਾਨ ਦੀਆਂ। Former Rajya Sabha member Tarlochan Singh on Saturday claimed that the Akal Takht had pardoned Dera Sacha Sauda chief Gurmeet Ram Rahim in 2015 on the basis of an old letter brought by Arya Samaj leader Swami Agnivesh on behalf of the Dera head in 2007. ਅੱਜ ਵੀ ਖਬਰਾਂ ਨੇ ਕਿ ਡੇਰੇ ਸਰਸੇ ਨੇ 2007 ਦੇ ਵਿੱਚ ਕਾਂਗਰਸ ਦੀ ਮਦਦ ਕੀਤੀ। 2012 ਦੀਆਂ ਚੋਣਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਦਾਅਵਾ ਕੀਤਾ ਕਿ ਸਾਨੂੰ ਸੱਚੇ ਸੌਦੇ ਦੀ ਜਿਹੜੀ ਹੈ ਉਹ ਪੂਰੀ ਸਪੋਰਟ ਹਾਸਲ ਹੈ। ਓਪਨਲੀ ਕੀਤਾ, ਮੀਡੀਆ 'ਚ ਕੀਤਾ, ਖਬਰਾਂ ਨੇ। ਆ ਹੁਣ ਜਿਹੜਾ ਰਤੇਸ਼ ਲੱਖੀ ਜੀ ਕਹਿ ਰਹੇ ਆ ਜੀ ਵੀ ਇਹ ਪੋਲੀਟੀਕਲ ਵਿੰਗ ਦਾ ਚੇਅਰਮੈਨ ਸੀਗਾ। ਆ Kaler arrest shifts focus back on sacrilege cases, ਇਹ ਖਬਰ ਹੈ ਹਿੰਦੁਸਤਾਨ ਟਾਈਮਜ਼ ਦੀ ਹੈ। ਉਹ ਕੀ ਕਹਿੰਦੇ ਆ ਕਿ with the arrest of one of the three absconding Sirsa based Dera Sacha Sauda national committee members who cops claim was one of the key conspirator in five sacrilege cases of 2015। ਇਹ Pardeep Kaler ਬਾਰੇ ਕਿਹਾ ਜਾ ਰਿਹਾ ਹੈ। ਹੁਣ ਤੁਸੀਂ ਮੈਨੂੰ ਦੱਸੋ ਵੀ ਕੱਲੀ ਕੱਲੀ ਚੀਜ਼ ਜਿਹੜੀ ਆ ਮੈਂ ਤੁਹਾਡੇ ਸਾਹਮਣੇ ਰੱਖਤੀ ਹੈ, ਕਿ ਇਹਨਾਂ ਠੇਕਾ ਲਿਆ? ਨਵੀਂ ਤੋਂ ਨਵੀਂ ਕਹਾਣੀ ਬਣਾ ਕੇ, ਨਵੀਂ ਤੋਂ ਨਵੀਂ ਸਕ੍ਰਿਪਟ ਲਿਖ ਕੇ। ਮੇਰੀ ਹੁਣ ਬੇਨਤੀ ਹੈ ਸਿੱਖ ਪੰਥ ਨੂੰ ਕਿ ਸਮਝ ਜਾਓ ਯਾਰ, ਕੱਖ ਨਹੀਂ ਜੇ ਛੱਡਣਾ। ਅੱਜ ਤੁਹਾਡਾ ਕੋਈ ਨਹੀਂ ਜੇ, ਸਰਕਾਰਾਂ ਤੁਹਾਡੇ ਵਿਰੁੱਧ ਜੇ, ਏਜੰਸੀਆਂ ਤੁਹਾਡੇ ਵਿਰੁੱਧ ਜੇ। ਆ ਜਿਹੜੇ ਆਪਣੇ ਆਪ ਨੂੰ ਕਈ ਪੱਤਰਕਾਰ ਕਹਿੰਦੇ ਆ, ਇਹ ਏਜੰਟ ਬਣ ਕੇ ਚੱਲ ਰਹੇ ਜੇ, ਏਜੰਟ ਏਜੰਸੀਆਂ ਦੇ, ਸਰਕਾਰਾਂ ਦੇ। ਇਹਨਾਂ ਦੀਆਂ ਸ਼ਰਾਰਤਾਂ ਤੋਂ ਬਚੋ, ਇਹਨਾਂ ਦੀਆਂ ਸਾਜ਼ਿਸ਼ਾਂ ਤੋਂ ਬਚੋ।
ਤੇ ਜਿਹੜੇ ਆ ਸਿੱਖ ਕੌਮ ਦੇ ਦੋਸ਼ੀ ਹੈ, ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀ ਹੈ, ਯਾਰ ਅੱਜ ਭੰਬਲ ਭੂਸਾ ਪੈਦਾ ਕਰਨ ਵਾਸਤੇ ਉਹਨਾਂ ਨੂੰ ਲਿਆਣ ਲਿਆਣ ਕੇ ਜਿਹੜੇ ਪੱਤਰਕਾਰ ਬਿਠਾਉਂਦੇ ਹੈ ਤੇ ਝੂਠ ਬੁਲਵਾਉਂਦੇ ਆ, ਤੁਹਾਡੇ ਸਾਹਮਣੇ ਮੈਂ ਡਾਕੂਮੈਂਟਰੀ ਉਹਨੂੰ ਨੰਗਿਆ ਕੀਤਾ ਆ। ਹਾਂਜੀ, ਤੇ ਫਿਰ ਕੂੜ ਪ੍ਰਚਾਰ ਦਾ ਸ਼ਿਕਾਰ ਹੋਣ ਤੋਂ ਕੌਮ ਨੂੰ ਆਪ ਹੀ ਸੋਚਣਾ ਚਾਹੀਦਾ ਨਾ।
ਦੱਸ ਦਈਏ ਕਿ ਡੇਰਾ ਮੁਖੀ Ram Rahim ਨੂੰ ਮੁਆਫੀ ਦਿੱਤੀ ਗਈ ਸੀ ਤੇ ਹੁਣ ਇਹ ਮਾਮਲਾ ਇਸ ਕਰਕੇ ਵੀ ਚਰਚਾ ਦੇ ਵਿੱਚ ਹੈ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਧੜਿਆਂ ਦੇ ਵਿੱਚ ਵੰਡਿਆ ਜਾ ਚੁੱਕਿਆ ਹੈ। ਇੱਕ ਧੜਾ ਵੱਖ ਤਰੀਕੇ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚਦਾ ਤੇ ਉੱਥੇ ਜਾ ਕੇ ਸ਼ਿਕਾਇਤ ਕਰਦਾ, ਜਿਸ ਤੋਂ ਬਾਅਦ Sukhbir Badal ਨੂੰ ਤਲਬ ਕੀਤਾ ਜਾਂਦਾ ਹੈ ਤੇ ਹੁਣ ਦੋਵੇਂ ਧੜੇ ਆਪਣਾ ਵੱਖੋ ਵੱਖਰਾ ਪ੍ਰਤੀਕਰਮ ਦਿੰਦੇ ਹੋਏ ਨਜ਼ਰ ਆ ਰਹੇ ਨੇ। ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਮਲਾ ਕੀ ਮੋੜ ਲੈਂਦਾ ਹੈ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।